ਜਿਸ ਦਿਨ ਮਾਂ ਮਿਲੀ ਸੀ, ਉਸ ਦਿਨ ਰੋਂਦੀ ਸੀ, ਬਿਲਕਦੀ ਸੀ, ਕਹਿੰਦੀ ਮੈਂ ਨਹੀਂ ਘਰੇ ਜਾਣਾ, ਮੈਂ ਮਰ ਜੂੰ। ਮਰਨ ਵਾਸਤੇ ਕੋਈ ਰਾਹ ਲੱਭਦੀ ਸੀ ਮਾਂ। ਪਰ ਅੱਜ ਮਾਤਾ ਸੁਰਜੀਤ ਕੌਰ ਜੀ ਆਪਣੇ ਘਰ ਚੱਲੇ ਨੇ, ਸਾਨੂੰ ਇਸ ਗੱਲ ਦਾ ਬਹੁਤ ਸਕੂਨ ਆ। ਉਹਦੇ ਦੋ ਪੋਤੇ ਪਵਨਦੀਪ, ਆਕਾਸ਼ਦੀਪ ਤੇ ਉਹਨਾਂ ਦਾ ਬੇਟਾ ਹਰਬੰਸ ਸਿੰਘ ਲੈਣ ਆਇਆ ਆਪਣੀ, ਪੋਤੇ ਦਾਦੀ ਨੂੰ ਲੈਣ ਆਇਆ, ਪੁੱਤ ਮਾਂ ਨੂੰ ਲੈਣ ਆਇਆ।
ਹੈਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਹੋਰ ਬਾਈ ਜੀ, ਠੀਕ ਠਾਕ ਹੋ?
ਹਾਂ, ਵਧੀਆ ਪਰਿਵਾਰ ਠੀਕ ਹੈ ਜੀ।
ਕੀ ਲੱਗਦੇ ਜੀ ਮਾਤਾ ਜੀ ਤੁਹਾਡੇ?
ਮੇਰੀ ਮਾਂ ਵੀ ਬਾਈ।
ਮਾਤਾ ਜੀ ਆ ਤੁਹਾਡੇ। ਤੁਹਾਡੇ ਪੁੱਤ?
ਇਹ ਵੱਡਾ ਬਾਈ।
ਮੇਰੇ ਦਾਦੀ। ਦਾਦੀ।
ਦਾਦੀ ਜੀ ਆ ਤੁਹਾਡੇ। ਦੋਨੇ ਪੋਤੇ ਹੋ ਤੁਸੀਂ?
ਹਾਂ, ਦੋਨੇ ਪੋਤੇ ਨੇ।
ਦੇਖੋ, ਜਦੋਂ ਮਾਂ ਸਾਡੇ ਕੋਲ ਆਈ ਸੀ ਵੀਰੇ, ਪਤਾ ਕੀ ਹਾਲਤ ਸੀ ਉਦੋਂ, ਹੈਨਾ?
ਹਾਂ ਜੀ।
ਤੁਸੀਂ ਵੀਡੀਓ ਵੀ ਦੇਖੀ ਹੋਣੀ ਆ ਉਦੋਂ।
ਦੇਖੀ, ਹਾਂ ਜੀ।
ਤੇ ਇਹ ਕਹਿੰਦੀ ਸੀ ਮੈਂ ਮਰ ਜਾ ਬਸ, ਹੈਨਾ?
ਹਾਂ ਜੀ।
ਕਾਹਤੋਂ?
ਬਸ ਵੀ ਔਖੀ ਵਾਲੀ ਜੀ।
ਉਹੀ ਬਸ ਮਨ ਉਖੜਿਆ ਪਿਆ ਸੀ।
ਕੀ ਤੋਂ?
ਵੀ ਕੋਈ ਸਾਂਭ ਸਫਾਈ ਨਹੀਂ ਹੈਗੀ ਜੀ।
ਗੱਲ ਤਾਂ ਇਹੀ ਹੈ ਨਾ।
ਹਾਂ ਜੀ।
ਹੁਣ ਤੁਸੀਂ ਲੈ ਕੇ ਚੱਲੇ ਹੋ, ਹੁਣ ਸਾਫ ਸਫਾਈ ਕਰੋਗੇ?
ਹਾਂ ਜੀ। ਕਰੂੰਗਾ ਬਾਈ, ਹਾਂ, ਜਮਾਂ ਕਰਾਂਗਾ, ਹਾਂ ਜੀ, ਕਰਾਂਗੇ ਜੀ।
ਹੈ ਪੁੱਤ? ਦੇਖੋ ਪੁੱਤ, ਆਪਾਂ ਆ ਰੋਜ਼ ਫੇਸਬੁੱਕ ਤੇ ਦੇਖਦੇ ਆ, WhatsApp ਤੇ ਦੇਖਦੇ ਆ, ਲੋਕ ਨਾ ਸਟੇਟਸ ਪਾਉਂਦੇ ਆ, ਮੇਰੀ ਦਾਦੀ ਏਦਾਂ, ਮੇਰੀ ਦਾਦੀ ਬਹੁਤ ਸਿਆਣੀ ਆ, ਮੈਂ ਬਹੁਤ ਪਿਆਰ ਕਰਦਾ। ਹੁਣ ਪੁੱਤ, ਤੁਹਾਡੇ ਕੋਲੇ ਤਾਂ ਰੱਬ ਵਰਗੀ ਦਾਦੀ ਤੁਹਾਨੂੰ ਮਿਲੀ ਹੋਈ ਆ ਪੁੱਤ। ਸਭ ਤੋਂ ਵੱਡੀ ਗੱਲ ਤਾਂ ਵੀ ਉਹਨੂੰ ਦੀਂਦਾ ਨਹੀਂ, ਅੱਖਾਂ ਤੋਂ ਅੰਨੀ ਆ ਵਿਚਾਰੀ, ਹੈ ਨਾ?
ਹਾਂ ਜੀ।
ਤੇ ਉਹਨੂੰ ਪੁੱਤ ਤੁਹਾਡੀ ਸੇਵਾ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ। ਅੱਖਾਂ ਦਾ ਆਪਰੇਸ਼ਨ ਕਰਾਉਣ ਵਾਸਤੇ ਅਸੀਂ ਬਹੁਤ ਯਤਨ ਕੀਤਾ, ਹੋਇਆ ਨਹੀਂਗਾ।
ਹਾਂ ਜੀ।
ਡਾਕਟਰ ਕਹਿੰਦੇ ਪਿੱਛੋਂ ਲਾਈਟ ਚਲੇਗੀ।
ਠੀਕ ਹੈ ਜੀ।
ਜੇ ਕਿਤੇ ਮਾੜੀ ਜਿਹੀ ਵੀ ਹੁੰਦੀ ਨਾ, ਤੇ ਅਸੀਂ ਆਪਰੇਸ਼ਨ ਕਰਾ ਦੇਣਾ ਸੀਗਾ, ਪਰ ਡਾਕਟਰਾਂ ਨੇ ਮਨਾ ਕਰਤਾ।
ਹਾਂ ਜੀ। ਠੀਕ ਹੈ ਜੀ। ਹਾਂ ਜੀ।
ਇਸ ਕਰਕੇ ਮੇਰੀ ਬੇਨਤੀ ਹੈ ਪੁੱਤ, ਹੁਣ ਸਾਡੇ ਕੋਲੇ ਕੀ ਇਹਨੇ ਵਿਚਾਰੀ ਨੇ ਖਾ ਲਿਆ, ਪ੍ਰਸ਼ਾਦਾ ਛਕਦੀ ਸੀ, ਬੈਠੀ ਰਹਿੰਦੀ ਸੀ, ਕਦੇ ਕਿਸੇ ਨੂੰ ਤੰਗ ਨਹੀਂ ਕਰਿਆ, ਕਦੇ ਕਿਸੇ ਨੂੰ ਮਾੜਾ ਲਫ਼ਜ਼ ਨਹੀਂ ਬੋਲਿਆ।
ਨਾ ਜੀ ਨਾ, ਸਹੀ ਗੱਲ, ਹਾਂ। ਨਹੀਂ, ਠੀਕ ਹੈ ਜੀ।
ਚਲੋ ਘਰੇ ਕਈ ਵਾਰੀ ਹੋ ਜਾਂਦੀ ਹੈ ਸੱਸ ਨੂੰਹ ਚ ਮਾੜੀ ਮੋਟੀ, ਪਰ ਉਦੋਂ ਤੁਸੀਂ ਵਿੱਚ ਸਬਰ ਨਾਲ ਗੱਲ ਕਰਿਆ ਕਰੋ।
ਹਾਂ ਜੀ।
ਤੁਸੀਂ ਕਿਹਾ ਕਰੋ, ਮੰਮੀ ਨਾ ਦਾਦੀ ਐ ਨਾ ਬੋਲ। ਜੇ ਦਾਦੀ ਐ ਗੁੱਸੇ 'ਚ ਬੋਲਦੀ, ਉਹ ਦਾਦੀ ਨੂੰ ਵੀ ਸਮਝਾਓ ਵੀ ਦਾਦੀ ਛੱਡ, ਗੁੱਸਾ ਨਾ ਕਰ ਤੂੰ। ਠੀਕ ਹੈ ਪੁੱਤ?
ਹਾਂ ਜੀ, ਹਾਂ ਜੀ।
ਦੇਖੋ ਹੁਣ ਇਹ ਘਰ ਦਾ ਜਿੰਦਾ ਵਾ ਇਹ ਮਾਂ, ਤੁਹਾਡੇ ਵਾਸਤੇ ਰੱਬ ਦੀ ਸੇਵਾ ਮਿਲੀ ਹੈ ਤੁਹਾਨੂੰ।
ਨਹੀਂ, ਠੀਕ ਹੈ ਜੀ।
ਦਿਲ ਲਾ ਕੇ ਕਰੋ, ਮਨ ਲਾ ਕੇ ਕਰੋ। ਕਰੋਗੇ ਨਾ?
ਕਰਾਂਗੇ।
ਕੀ ਨਾਂ ਤੇਰਾ ਪੁੱਤ?
ਮੇਰਾ ਨਾਮ ਪਵਨ ਹੈ ਜੀ।
ਪਵਨ। ਤੇਰਾ?
ਆਕਾਸ਼ਦੀਪ।
ਇਹਦਾ ਨਾਂ ਪਵਨਦੀਪ ਆ? ਪਵਨਦੀਪ ਸਿੰਘ ਤੇ ਆਕਾਸ਼ਦੀਪ ਸਿੰਘ। ਤੇਰਾ ਬਾਪੂ ਬਾਈ?
ਫਿਰ
ਮੇਰਾ ਨਾਮ ਹਰਬੰਸ ਸਿੰਘ ਹੈ ਬਾਈ।
ਹਰਬੰਸ ਸਿੰਘ। ਤੂੰ ਤਾਂ ਪਹਿਲਾਂ ਵੀ ਆ ਕੇ ਗਿਆ ਉਦੋਂ, ਹਨਾ?
ਹਾਂ, ਦੋਨੇ ਭਾਈ ਆਏ ਤੇ ਉਦੋਂ।
ਦੋਨੋਂ ਭਾਈ ਆਏ ਸੀ ਉਦੋਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਸੁਰਜੀਤ ਕੌਰ ਜੀ ਦੀਆਂ ਤੁਸੀਂ ਪਹਿਲਾਂ ਤਸਵੀਰਾਂ ਦੇਖੋ ਜਦੋਂ ਲੈ ਕੇ ਆਏ ਸੀ ਮਾਤਾ ਜੀ ਨੂੰ।
ਹਾਂ ਜੀ।
ਇਹ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਸਾਡੇ ਟੀਮ ਦੇ ਮੈਂਬਰ ਗੋਲਡੀ ਵੀਰ ਹੁਣੀ ਲੈ ਕੇ ਆਏ ਸੀ ਮਾਤਾ ਜੀ ਨੂੰ।
ਹਾਂ ਜੀ।
ਮਾਤਾ ਜੀ ਅੱਖਾਂ ਤੋਂ ਬਲਾਈਂਡ ਨੇ ਬਿਲਕੁਲ, ਮਾਤਾ ਜੀ ਨੂੰ ਦਿਖਾਈ ਨਹੀਂ ਦਿੰਦਾ ਅੱਖਾਂ ਤੋਂ।
ਹਾਂ ਜੀ।
ਤੇ ਮਾਤਾ ਜੀ ਉਮਰ ਦੇ ਉਸ ਪੜਾਅ ਤੇ ਨੇ ਜਿੱਥੇ ਇਸ ਬਜ਼ੁਰਗ ਸਰੀਰ ਨੂੰ ਥੋੜੇ ਮਾਣ ਸਤਿਕਾਰ ਦੀ, ਥੋੜੇ ਪਿਆਰ ਦੀ, ਥੋੜੇ ਆਪਣੇਪਣ ਦੀ ਲੋੜ ਆ।
ਲੋੜ ਆ ਜੀ, ਹਾਂ।
ਅੱਖਾਂ ਦਾ ਅਸੀਂ ਚੈੱਕਅਪ ਵੀ ਕਰਾਇਆ ਜਦੋਂ ਲੈ ਕੇ ਆਏ, ਡਾਕਟਰਾਂ ਨੂੰ ਦਿਖਾਇਆ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨਾਂ ਦੀ ਅੱਖਾਂ ਦੀ ਲਾਈਟ ਪਿੱਛੋਂ ਚਲੇ ਗਈ ਆ, ਆ ਨਹੀਂ ਸਕਦੀ ਹੁਣ।
ਠੀਕ ਹੈ ਜੀ।
ਪਰ ਅੱਜ ਮਾਤਾ ਸੁਰਜੀਤ ਕੌਰ ਜੀ ਆਪਣੇ ਘਰ ਚੱਲੇ ਨੇ, ਸਾਨੂੰ ਇਸ ਗੱਲ ਦਾ ਬਹੁਤ ਸਕੂਨ ਆ। ਉਹਦੇ ਦੋ ਪੋਤੇ ਪਵਨਦੀਪ, ਆਕਾਸ਼ਦੀਪ ਤੇ ਉਹਨਾਂ ਦਾ ਬੇਟਾ ਹਰਬੰਸ ਸਿੰਘ ਲੈਣ ਆਇਆ, ਆਪਣੀ ਪੋਤੇ ਦਾਦੀ ਨੂੰ ਲੈਣ ਆਇਆ, ਪੁੱਤ ਮਾਂ ਨੂੰ ਲੈਣ ਆਇਆ। ਪਰ ਜਿਸ ਦਿਨ ਮਾਂ ਮਿਲੀ ਸੀ ਉਸ ਦਿਨ ਰੋਂਦੀ ਸੀ, ਬਿਲਕਦੀ ਸੀ, ਕਹਿੰਦੀ ਮੈਂ ਨਹੀਂ ਘਰੇ ਜਾਣਾ, ਮੈਂ ਮਰ ਜੂ। ਮਰਨ ਵਾਸਤੇ ਕੋਈ ਰਾਹ ਲੱਭਦੀ ਸੀ ਮਾਂ। ਇੱਕ ਤਾਂ ਅੱਖਾਂ ਦੀ ਲਾਈਟ ਹੈ ਨਹੀਂ ਸੀ, ਇੱਕ ਉਦਾਂ ਕਿਸੇ ਗੱਲੋਂ ਤੰਗ ਸੀ। ਘਰਾਂ 'ਚ ਚਲੋ ਛੋਟਾ ਮੋਟਾ ਲੜਾਈ ਝਗੜਾ ਕਲੇਸ਼ ਹੋ ਜਾਂਦਾ, ਅਸੀਂ ਕਿਸੇ ਨੂੰ ਮਾੜਾ ਚੰਗਾ ਜਾਂ ਅਸੀਂ ਕਿਸੇ ਨੂੰ ਅੱਜ ਉਹ ਨਹੀਂ ਗੱਲ ਕਹਿੰਦੇ। ਅੱਜ ਜੇ ਦਾਦੀ ਦੇ ਪੋਤੇ ਦਾਦੀ ਨੂੰ ਲੈਣ ਆਏ ਜਾਂ ਪੁੱਤ ਲੈਣ ਆਇਆ, ਅਸੀਂ ਗੱਲ ਮਿਟਾਉਣ ਵਾਲੀ ਕਰਾਂਗੇ, ਵਧਾਉਣ ਵਾਲੀ ਨਹੀਂ ਕਰਾਂਗੇ। ਕਿਉਂਕਿ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਕਹਿੰਦੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਕੋਈ ਗੱਲ ਨਹੀਂ, ਪਰ ਜੋ ਸਕੂਨ, ਜੋ ਮਾਤਾ ਸੁਰਜੀਤ ਕੌਰ ਦਾ ਸਮਾਂ ਉਸ ਘਰ 'ਚ ਜਿੰਨੇ ਵਧੀਆ ਤਰੀਕੇ ਨਾਲ, ਜਿੰਨੇ ਸਕੂਨ ਨਾਲ ਪੂਰਾ ਹੋ ਸਕਦਾ, ਜਿੱਥੇ ਵਿਆਹ ਕੇ ਆਈ ਸੀ, ਜਿੱਥੇ ਆਪਣੇ ਪੁੱਤਾਂ ਨੂੰ ਜਨਮ ਦਿੱਤਾ, ਫਿਰ ਗਾਂਹ ਦੋਹਤੇ ਦੋਹਤੀਆਂ ਵਾਲੀ, ਪੋਤੇ ਪੋਤੀਆਂ ਵਾਲੀ ਹੋਈ, ਉਸ ਘਰ 'ਚ ਜਾਣ ਨੂੰ ਤਾਂ ਰੋਜ਼ ਇਹ ਵੀ ਲੋਚਦੀ ਸੀ ਮਾਂ ਵੀ ਮੈਂ ਜਾਵਾਂ। ਪਰ ਅੱਜ ਸੁਰਜੀਤ ਕੌਰ ਮਾਤਾ ਨੂੰ ਲੈਣ ਆਏ ਇਹਨਾਂ ਪੋਤਿਆਂ ਨੇ ਤੇ ਪੁੱਤ ਨੇ ਇਸ ਮਾਂ ਦਾ ਮਾਣ ਰੱਖਿਆ, ਕਿਉਂਕਿ ਮਾਂ ਅੰਦਰ ਰਹਿ ਜ਼ਰੂਰ ਰਹੀ ਸੀ, ਅੰਦਰ ਸਾਡੇ ਪਰਿਵਾਰ ਦੇ ਵਿੱਚ ਮਾਤਾ ਬਹੁਤ ਵਧੀਆ ਤਰੀਕੇ ਨਾਲ ਸ਼ਾਂਤ ਰਹਿਣਾ, ਇਸ਼ਨਾਨ ਕਰਾਉਣਾ, ਰੋਜ਼ ਪ੍ਰਸ਼ਾਦਾ ਪਾਣੀ, ਬਿਸਤਰਾ ਸਾਫ਼, ਲੀੜੇ ਕੱਪੜੇ ਸਾਫ਼, ਸਾਰਾ ਕੁਝ ਮਿਲਦਾ ਸੀ ਮਾਤਾ ਜੀ ਨੂੰ।
ਮਿਲਦਾ ਸੀਗਾ ਜੀ।
ਮਾਤਾ ਜੀ ਦੀ ਸਿਹਤ ਵੀ ਬਿਲਕੁਲ ਠੀਕ ਹੋ ਗਈ ਹੈ, ਪਰ ਫਿਰ ਵੀ ਆਪਣੇ ਤਾਂ ਆਪਣੇ ਹੀ ਆ। ਕਿੱਥੇ ਪੋਤੇ ਨੇ ਆ ਕੇ ਜੱਫੀ ਪਾਉਣੀ, ਕਿੱਥੇ ਪੋਤੇ ਨੇ ਆ ਕੇ ਕਹਿਣਾ ਵੀ ਦਾਦੀ ਕਿਵੇਂ ਆ, ਕਿਤੇ ਇਧਰੋਂ ਆਇਆ ਪੋਤਾ ਹਾਕ ਮਾਰ, ਕਿਤੇ ਉਧਰੋਂ ਹਾਕ ਮਾਰ ਗਿਆ, ਕਿਤੇ ਹਰਬੰਸ ਬਾਈ ਆ ਗਿਆ, ਕਿਤੇ ਕੋਈ ਆ ਗਿਆ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੀ ਮਾਂ ਨੂੰ, ਸੁਰਜੀਤ ਕੌਰ ਨੂੰ ਆਪਣੇ ਘਰ 'ਚ, ਆਪਣੇ ਪਰਿਵਾਰ ਦੇ
ਚੰਗਾ।
ਚੰਗਾ ਭਾਈ, ਚੰਗਾ ਵੀਰਾ,
ਵਿੱਚ ਰਹਿਣ ਦਾ ਬਲ ਬਖਸ਼ਣ। ਤੇ ਮਾਂ ਨੂੰ ਸਾਡੇ ਕੋਲ ਆਇਆ 10 ਮਹੀਨੇ 18 ਦਿਨ ਹੋ ਗਏ ਆ,
ਚੰਗਾ ਭਾਈ।
ਠੀਕ ਹੈ ਜੀ।
ਤੇ ਇਹਨਾਂ 322 ਦਿਨਾਂ ਦੇ ਵਿੱਚ ਇਸ ਮਾਂ ਨੇ ਜਿੰਨਾ ਸਾਨੂੰ ਪਿਆਰ ਦਿੱਤਾ, ਜਿੰਨੀਆਂ ਅਸੀਸਾਂ ਦਿੱਤੀਆਂ, ਮੈਂ ਜਦੋਂ ਵੀ ਮਾਂ ਦੇ ਕੋਲੇ ਜਾਣਾ ਮੈਨੂੰ ਬਾਹਲੀਆਂ ਹੀ ਅਸੀਸਾਂ ਦਿੰਦੀ ਸੀ ਮਾਂ, ਬਾਹਲੀਆਂ ਹੀ ਅਸੀਸਾਂ ਦਿੰਦੀ, ਦੁਆਵਾਂ ਦਿੰਦੀ ਸੀ।
ਤੇ ਅਸੀਂ ਅੱਜ ਬਹੁਤ ਖੁਸ਼ ਹਾਂ ਵੀ ਸਾਡੀ ਮਾਂ ਆਪਣੇ ਘਰ ਚੱਲੀ ਆ। ਮਾਤਾ ਜੀ ਦਾ ਪਿੰਡ ਕੋਟ ਦੁੰਨਾ ਵਾ ਜੀ, ਬਰਨਾਲਾ ਜ਼ਿਲ੍ਹਾ, ਪਿੰਡ ਕੋਟ ਦੁੰਨਾ। ਤੇ ਅੱਖਾਂ ਤੋਂ ਮਾਤਾ ਜੀ ਬਲਾਈਂਡ ਨੇ ਤੇ ਸਾਡੇ ਪਰਿਵਾਰ ਦੇ ਮੈਂਬਰ ਗੋਲਡੀ ਵੀਰ ਹੁਣੀ ਲੈ ਕੇ ਆਏ ਸੀ ਮਾਤਾ ਜੀ ਨੂੰ ਉਸ ਟਾਈਮ ਸਾਡੇ ਕੋਲੇ। ਤੇ ਗੋਲਡੀ ਵੀਰ ਹੁਣਾਂ ਨੇ ਮਾਤਾ ਨੂੰ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਲੈ ਕੇ ਆਏ ਸੀ ਉਹ। ਤੇ ਬਲੌਰ ਸਿੰਘ ਬੇਟਾ ਮਾਤਾ ਜੀ ਦਾ, ਹਰਬੰਸ ਸਿੰਘ ਬੇਟਾ ਤੇ ਪਾਲ ਸਿੰਘ ਬੇਟਾ ਤੇ ਗੁਰਦਿੱਤ ਸਿੰਘ ਵੀ ਬੇਟਾ ਹੀ ਹੈ ਜੀ।
ਹਾਂਜੀ।
ਹਨਾ?
ਗੁਰਮੀਤ।
ਗੁਰਮੀਤ, ਚਾਰ ਬੇਟੇ ਆ ਮਾਤਾ ਦੇ?
ਹਾਂਜੀ, ਚਾਰ।
ਚਾਰ ਮੁੰਡੇ ਆ ਮਾਤਾ ਦੇ। ਤੇ ਮਾਂ ਕੁੜੀਆਂ?
ਕੁੜੀ ਨਹੀਂ ਸੀ।
ਕੁੜੀ ਕੋਈ ਨਹੀਂ, ਚਾਰ ਬੇਟੇ ਹੀ ਆ ਤੁਹਾਡੇ, ਹਨਾ?
ਹਾਂ, ਚਾਰ।
ਤੇ ਇੱਕ ਆ ਮਾਂ, ਤੁਹਾਡੇ ਉਸ ਟਾਈਮ ਤੁਹਾਡੇ ਕੋਲੋਂ ਜਿਹੜੇ ਪੈਸੇ ਮਿਲੇ ਸੀਗੇ ਤੇ ਤੁਹਾਡਾ ਆਧਾਰ ਕਾਰਡ ਸੀਗਾ ਮਾਂ, ਆ ਲਓ 380 ਰੁਪਏ ਸੀਗੇ ਮਾਂ।
ਹੂੰ। ਹਾਂ। ਰਹਿਣ ਦੇ।
ਨਹੀਂ ਨਹੀਂ ਮਾਂ, ਨਹੀਂ, ਉਵੇਂ ਜਮ੍ਹਾਂ ਕਰਕੇ ਰੱਖੀ ਹੋਈ ਸੀ ਮੇਰੀ।
ਨਹੀਂ, ਮੈਂ ਤੈਨੂੰ ਦੱਸਾਂ, ਪੁੰਨ ਕਰ ਲਾ।
ਕਰ ਲਿਆ ਪੁੰਨ, ਇਹ ਹਾਲੇ ਮੈਂ ਪੁੰਨ ਕਰ ਲਿਆ, ਵਿੱਚੋਂ ਮੈਂ 100 ਰੁਪਏ ਲੈ ਲਿਆ
ਹਾਂ। ਨਾ ਬਈ,
ਮੇਰੀ ਮਾਂ ਦਾ।
ਜਿਵੇਂ ਘਰ ਵਾਂਗੂ ਰਹਿ ਗਏ, ਵਧੀਆ, ਇਹ ਵੀ ਘਰ ਹੀ ਆ।
ਲੈ ਮਾਂ, ਆਹ ਲੈ ਲਿਆ ਮੈਂ 100 ਰੁਪਏ। ਆ ਫੜ, ਮੈਨੂੰ ਦੇ ਦੇ ਆਪਦੇ ਹੱਥ ਨਾਲ 100 ਰੁਪਏ।
ਲੈ ਬਈ,
ਧੰਨਵਾਦ ਮਾਂ, ਜਿਉਂਦੀ ਵਸਦੀ ਰਹਿ।
ਲੈ ਪੁੱਤ, ਦੇ।
ਠੀਕ ਹੈ ਹਰਬੰਸ ਸਿਆ, ਆ ਫੜ ਲਓ ਪੁੱਤ, ਬਾਪ ਡਿੱਗ ਨਾ ਪਵੇ ਬੇਬੇ ਤੋਂ ਪਏ।
ਹੋਰ ਮੇਰੇ ਕੋਲ ਤੇ ਨਹੀਂ।
ਠੀਕ ਹੈ ਹਰਬੰਸ ਸਿਆ, ਬਸ ਮੇਰੀ ਇੰਨੀ ਕੁ ਛੋਟੇ ਵੱਡੇ ਭਾਈ ਬੇਨਤੀ ਆ, ਬਸ ਮਾਂ ਦਾ ਖਿਆਲ ਰੱਖਿਓ, ਹਨਾ।
ਨਾ ਨਾ, ਕੋਈ ਨਹੀਂ।
ਮੈਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਵਨ ਪੁੱਤ, ਤੁਸੀਂ ਮੇਰੇ ਛੋਟੇ ਭਰਾਵਾਂ ਵਰਗੇ ਹੋ। ਬਹੁਤ ਵਧੀਆ ਕੀਤਾ ਤੁਸੀਂ ਲੈਣ ਆਏ, ਸ਼ਾਬਾਸ਼ ਤੁਹਾਡੇ, ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼ ਪੁੱਤ, ਤੁਹਾਡੇ ਬਹੁਤ ਚੰਗਾ ਕੀਤਾ ਤੁਸੀਂ।
ਚੰਗਾ ਬਾਈ, ਚੰਗਾ ਬਾਈ।
ਠੀਕ ਆ ਮਾਂ, ਚੰਗਾ।
ਠੀਕ ਹੈ ਜੀ, ਠੀਕ ਹੈ ਬਾਈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ।